ਸੁਣੋ ਬਚਨ।
ਜੀ ਬਾਦਸ਼ਾਹ।
ਜਿਹਨੇ ਬਾਣਾ ਪਾਉਣਾ ਨਾ, ਲਾਹੁਣਾ ਨਹੀਂ ਹੈਗਾ ਉਹਨੇ।
ਹਾਂਜੀ।
ਬਾਣਾ ਗੁਰੂ ਕਾ, ਦਿੱਲੀ ਤਾਂ ਫੇਰ ਫੜ ਲਾਂਗੇ, ਦਿੱਲੀ ਤਾਂ ਆਪਣੀ ਆ।
ਹਾਂਜੀ।
ਕਰੇ ਬੁਲਾਵੇ ਸੋ ਨਿਹਾਲ ਹੋ ਜਾਵੇ।
ਜਥੇਦਾਰੀ ਅਕਾਲ ਤਖਤ ਸਾਹਿਬ ਦੀ ਆ।
ਹਾਂਜੀ।
ਉੱਥੇ ਮਹਾਕਾਲ ਦਾ ਰੂਪ ਹੋਊਗਾ ਉੱਥੇ।
ਹਾਂਜੀ, ਹਾਂਜੀ। ਸਤਿ ਵਜੇ।
ਅਕਾਲੀ ਬਾਬਾ ਫੂਲਾ ਸਿੰਘ ਦੇਖਿਆ ਤੁਸੀਂ ਕਿਸੇ ਨੇ?
ਫੋਟੋ।
ਦੇਖਣਾ ਪਊ ਨਾ ਆਪਾਂ ਨੂੰ।
ਹਾਂਜੀ।
ਜੀ ਬਾਦਸ਼ਾਹ।
ਦਰਸ਼ਨ ਕਰਨਾ ਅਕਾਲ ਤਖਤ ਤੇ ਮਹਾਕਾਲ ਦੇ ਰੂਪ ਦੇ ਵਿੱਚ। ਰੋਜ਼ ਨਹੀਂ ਮਿਲਣਾ ਹੈਗਾ, ਹੁਣ ਨਿਭ ਕੇ ਹਟ ਕੇ ਬਹੁਤ ਆਪਣੀ ਅਬਦਾਲੀ ਮਾਰ ਲਏ ਸਾਰੇ ਪਾਉਣ।
ਚੜ੍ਹਦੀ ਕਲਾ।
ਜੇ ਬਾਣਾ ਪਾਉਣਾ, ਟੌਰ ਨਾਲ ਨਹੀਂ ਪਾਉਣਾ, ਇਹ ਗੁਰੂ ਘਰ ਦਾ ਸਮਾਨ ਆ ਇਹ। ਕਦੇ ਲਾਹ ਲਓ, ਕਦੇ ਪਾ ਲਓ, ਸਿੱਖੀ ਆ ਕੋਈ? ਥੱਲੇ ਤਮਾਕੂ ਵਿਛਾਇਆ ਹੋਇਆ, ਉੱਥੇ ਗ੍ਰੰਥ ਸਾਹਿਬ ਲੈ ਜੇ ਆਪਾਂ ਸਿੱਖ ਆ ਬਈ? ਹੋ ਸਕਦੇ ਆਪਾਂ? ਦੱਸੋ ਸਿੱਖੋ, ਉਹ ਸਿੱਖ ਹੋ ਸਕਦਾ ਉੱਥੇ? ਸਾਡਾ ਪ੍ਰਚਾਰ ਇਹੋ ਜਿਹਾ ਹੋ ਰਿਹਾ ਹੁਣ, ਸਿੱਖਾਂ ਦਾ ਹੋ ਰਿਹਾ, ਲੋਕਾਂ ਨੂੰ ਕੀ ਕਹਾਂਗੇ ਇੱਥੇ ਜੀ? ਹੋ ਨਹੀਂ ਰਿਹਾ। ਅਖਬਾਰ ਤੇ ਲਿਖਿਆ ਤੇ ਇੱਕ ਓਂਕਾਰ, ਟੱਟੀ ਛੱਡਦੇ ਉਹਨੂੰ। ਸਾਨੂੰ ਇਤਿਹਾਸ ਸੰਬੰਧੀ ਸਾਨੂੰ ਲੋੜ ਹੀ ਨਹੀਂ ਹੈਗੀ। ਸਿੰਘ ਸਿੰਘ ਉਹ ਗੱਲ।